ਕਿ ਅੱਜ ਪੰਜਾਬ ਦੇ ਉੱਤੇ ਇੰਨੇ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ, ਅੱਜ ਇੰਨੇ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਅੱਜ ਇੰਨਾ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਬੋਰਡ ਹੈ ਜਿਹੜਾ ਉਹ ਬਲਾਸਟ ਹੋਣ ਵਾਲਾ, ਉਹਦਾ ਕੰਮ ਇੱਥੇ ਤੱਕ ਉਹਦੀ ਕਹਾਣੀ ਚਲੇ ਗਈ। ਕਈ ਪੁਸ਼ਤਾਂ ਤੋਂ ਅਕਾਲੀ ਦਲ ਦਾ ਖੂਨ ਚੱਲ ਰਿਹਾ ਸੀ, ਉਹ ਅੱਜ ਉਹਦੇ ਵਿੱਚ ਬੀਜੇਪੀ ਦੇ ਵਿੱਚ ਨਾ ਹੀ ਕੋਈ ਕੇਡਰ ਹੈਗਾ, ਨਾ ਹੀ ਤੁਹਾਡੇ ਕੋਲ ਕੋਈ ਜਿਹੜੇ ਹੈਗੇ ਲੀਡਰਸ ਹੈਗੇ ਆ। ਇਸ ਕਰਕੇ ਤੁਸੀਂ ਫੜ ਫੜ ਕੇ ਡੰਗ ਟਪਾ ਰਹੇ ਆ। ਆਮ ਆਦਮੀ ਪਾਰਟੀ ਦਾ ਵੀ ਆਪਣਾ ਕੋਈ ਲੀਡਰ ਨਹੀਂ ਸੀ ਕੁਛ ਕੁ ਬੰਦਿਆਂ ਤੋਂ ਬਿਨਾਂ, ਬਾਕੀ ਸਾਰੇ ਉਹਨਾਂ ਨੇ ਕੋਈ ਇਸ ਪਾਰਟੀ ਚੋਂ ਲੈ ਲਿਆ, ਕੋਈ ਇਸ ਪਾਰਟੀ ਚੋਂ ਲੈ ਲਿਆ, ਕੋਈ ਇਸ ਪਾਰਟੀ ਦੇ ਵਿੱਚੋਂ ਲੈ ਲਏ। ਭਗਵੰਤ ਮਾਨ ਹੀ ਕਹਿ ਰਹੇ ਸੀ ਕਿ ਗੁਰਦਾਸਪੁਰ ਦੇ ਵਿੱਚ ਜੇ ਪੌੜੀਆਂ ਉੱਪਰ ਚੜ੍ਹ ਜਾਓ ਤਾਂ ਬੀਜੇਪੀ, ਜੇ ਥੱਲੇ ਪੌੜੀਆਂ ਤੋਂ ਚੜ੍ਹਿਆ ਆ ਜਾਓ ਤਾਂ ਉਹ ਜਿਹੜਾ ਹੈਗਾ ਕਾਂਗਰਸ। ਵਿਚਾਰਧਾਰਾ ਕਹਿੰਦਾ ਪੌੜੀਆਂ ਦੇ ਵਿੱਚ ਵਿੱਚ ਬਦਲ ਜਾਂਦੀ ਹੈ। ਉਹ ਇਸ਼ਾਰਾ ਸੀ ਉਹਨਾਂ ਦਾ ਬਾਜਵਾ ਪਰਿਵਾਰ ਵੱਲ। ਅੱਜ ਡਰਾਮੇ ਕਰਦੇ ਹੈਗੇ ਆ, ਉਹ ਸ਼ਖਸ ਜਿਹੜਾ ਕਾਂਗਰਸ 'ਚ ਜੰਮਿਆ, ਕਾਂਗਰਸ ਲਈ ਮਰਿਆ, ਉਸ ਦੀ ਫੋਟੋ ਤੁਸੀਂ ਜਿਹੜਾ ਹੈਗਾ ਬੀਜੇਪੀ ਦੇ ਪੋਸਟਰ ਤੇ ਲਾ ਰਹੇ ਹੈਗੇ ਆ। ਜਿਨ੍ਹਾਂ ਗੱਲਾਂ ਦੇ ਉੱਤੇ ਪਾਰਟੀ ਨੂੰ ਬਦਨਾਮ ਕਰਕੇ ਪਾਰਟੀ ਨੂੰ ਸੱਤਾ ਤੋਂ ਬਾਹਰ ਕੱਢਿਆ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ। ਪੰਜਾਬ ਨੂੰ ਪੰਜਾਬ 'ਚ ਖੜ ਕੇ ਦੇਖਦੀ ਹੈਗੀ ਆ, ਨਾ ਕਿ ਬਾਕੀ ਦੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਦਿੱਲੀ ਦੀ ਟਾਕੀ ਦੇ ਵਿੱਚ ਦੀ ਜਿਹੜਾ ਹੈਗਾ ਪੰਜਾਬ ਨੂੰ ਦੇਖਣ ਦੀ ਕੋਸ਼ਿਸ਼ ਕਰਦੀ। ਬੀਜੇਪੀ ਨੇ ਤਾਂ ਮੂੰਹ ਹੀ ਬੰਦ ਕਰਿਆ ਵਾ, ਨਾ ਉਹ ਕਿਸੇ ਕਿਸਾਨਾਂ ਦੇ ਮੁੱਦੇ ਤੇ ਬੋਲਣ, ਨਾ ਉਹ ਕਿਸਾਨ ਅੰਦੋਲਨ ਤੇ ਕੋਈ ਗੱਲ ਕਰਨ। ਉਹਨਾਂ ਦੇ ਲਈ ਤਾਂ ਸਿਰਫ ਇਹ ਆ ਵੀ ਜਿਹੜੀ ਇੱਕ ਅੱਧੀ ਜਿੱਤ ਜਾਂਗੇ ਜਾਂ ਨਾ ਜਿੱਤ ਜਾਂਗੇ, ਵੀ ਚੱਲ ਫਰੈਂਡਲੀ ਮੈਚ ਹੈ ਸਹੀ ਉਰੇ। ਬਾਕੀ ਦੇ ਸਾਰੇ ਜਿਹੜੇ ਹੈਗੇ ਉੱਥੇ ਹਾਈ you ਜਾਂ ਜਿੰਦਾਬਾਦ ਮੁਰਦਾਬਾਦ ਕਰਕੇ ਬਾਹਰ ਨਿਕਲੇ। ਪਿਛਲੀ ਵਾਰ ਜਦੋਂ ਸਰਕਾਰ ਦੇ ਵਿੱਚ ਆਏ, ਇਹਨਾਂ ਨੇ ਮੈਨੀਫੈਸਟੋ ਹੀ ਨਹੀਂ ਬਣਾਇਆ, ਗਰੰਟੀਆਂ ਪਰ ਆ ਗਏ। ਐਤਕੀ ਮੈਨੀਫੈਸਟੋ ਕੋਈ ਜਾਰੀ ਨਹੀਂ ਕੀਤਾ। ਤੁਹਾਡੇ ਮੋਦੀ ਸਾਹਿਬ ਨੇ ਪੱਪੂ ਪੱਪੂ ਕਹਿ ਕੇ ਉਹਨੂੰ ਪੱਪੂ ਬਣਾਤਾ ਸੀ, ਲੋਕ ਵੀ ਲਾਲਚ ਦੇ ਵਿੱਚ ਪੈ ਗਏ। ਅੱਜ ਲੋਕ ਕੀ ਕਹਿੰਦੇ ਹੈਗੇ ਆ, ਲਓ ਜੀ ਸਾਡਾ ਤਾਂ ਬਿਜਲੀ ਦਾ ਬਿੱਲ ਫ੍ਰੀ ਹੈ। ਕਿ ਜਿਹੜਾ ਪੁੱਤ ਜਾਂ ਪੋਤਾ ਪੈਦਾ ਹੋਣਾ ਉਹ ਕਿੰਨਾ ਕਰਜ਼ਾ ਲੈ ਕੇ ਪੈਦਾ ਹੋਣਾ। ਸਾਰਾ ਕੁਝ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਵੇਚਣ ਵਾਲੀਆਂ ਗੱਲਾਂ ਕਰ ਰਹੇ ਆ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਲੋਕ ਸਭਾ ਚੋਣਾਂ ਦਾ ਜਿੱਥੇ ਇੱਕ ਪਾਸੇ ਬਿਗਲ ਵੱਜਿਆ ਹੋਇਆ, ਉੱਥੇ ਹੀ ਸਭ ਤੋਂ ਵੱਡਾ ਸਵਾਲ ਹੁਣ ਇਹ ਖੜਾ ਹੋ ਰਿਹਾ ਹੈ ਕਿ ਅੱਜ ਵਿਚਾਰਧਾਰਾ ਕਿੱਥੇ ਹੈ ਪਾਰਟੀਆਂ ਦੀ? ਜਿਹੜੀ ਸਿਆਸੀ ਸਮੀਕਰਨ ਹੈ, ਸਿਆਸੀ ਜ਼ਮੀਨ ਹੈ, ਉਸ ਦੇ ਵਿੱਚ ਜਿਹੜੀ ਵਿਚਾਰਧਾਰਾ ਦੇ ਤਹਿਤ ਉਹ ਪਾਰਟੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ, ਕਿ ਉਹ ਅੱਜ ਮੌਜੂਦ ਹੈ? ਇਹ ਸਭ ਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ Amardeep Singh Dharni ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਪਾਰਟੀ ਵਿਚਾਰਧਾਰਾ ਅੱਜ ਕਿੱਥੇ ਕੁ ਖੜੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਿਚਾਰਧਾਰਾ ਸੀ, 103 ਸਾਲਾ ਪੁਰਾਣੀ ਪਾਰਟੀ ਹੈ, ਉਹ ਅੱਜ ਕਿੱਥੇ ਖੜੀ ਹੈ? ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਸੀ ਉਹ ਕਿੱਥੇ ਹੈ? ਕਾਂਗਰਸ ਦੀ ਵਿਚਾਰਧਾਰਾ ਤੇ ਹੋਰ ਵੀ ਜਿਹੜੀ ਪਾਰਟੀਆਂ ਨੇ, ਭਾਵੇਂ ਬੀਜੇਪੀ ਹੈ, ਭਾਵੇਂ ਹੋਰ ਵੀ ਜਿਹੜੀ ਪਾਰਟੀਆਂ ਨੇ, ਉਹਨਾਂ ਦੀ ਵਿਚਾਰਧਾਰਾ ਕੀ ਕਹਿੰਦੀ ਨੇ ਤੇ ਲੋਕਾਂ ਨੂੰ ਇਸ ਬਾਰੇ ਕਿਵੇਂ ਸੁਹਿਰਦ ਹੋਣਾ ਚਾਹੀਦਾ ਹੈ, ਤੇ ਇਹ ਸਭ ਤੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਅਮਰਦੀਪ ਧਾਰਨੀ ਜੀ, ਸਕਾਈ ਨਿਊਜ਼ ਤੇ ਤੁਹਾਡਾ ਸਵਾਗਤ।
Thank you ਜੀ, thank you.
Dharni ਸਾਹਿਬ, ਕਿਵੇਂ ਵੇਖ ਰਹੇ ਹੋ ਜੇ ਗੱਲ ਕੀਤੀ ਜਾਵੇ ਸਿਆਸਤ ਦੀ? ਇੱਕ ਪਾਸੇ ਸਿਆਸਤ ਦਾ ਜਿਹੜਾ ਜ਼ੋਰ ਹੈ ਉਹ ਲਗਾਤਾਰ ਜਾਰੀ ਹੈ, ਪੱਬਾਂ ਭਾਰ ਸਿਆਸੀ ਪਾਰਟੀਆਂ ਨੇ, ਪਰੰਤੂ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ ਹੈ ਵਿਚਾਰਧਾਰਾ ਦਾ। ਸ਼੍ਰੋਮਣੀ ਅਕਾਲੀ ਦਲ ਤੋਂ ਹੀ ਸ਼ੁਰੂ ਕਰਾਂਗਾ। ਸ਼੍ਰੋਮਣੀ ਅਕਾਲੀ ਦਲ 103 ਸਾਲਾ ਪੁਰਾਣੀ ਪਾਰਟੀ ਹੈ, ਵਿਚਾਰਧਾਰਾ ਕੀ ਕਹਿ ਰਹੀ ਹੈ?
ਦੇਖੋ, ਹਰ ਜਿਹੜੀ ਪਾਰਟੀ ਹੁੰਦੀ ਹੈ ਨਾ, ਉਹ ਕੇਡਰ ਬੇਸਡ ਪਾਰਟੀਆਂ ਹੋਇਆ ਕਰਦੀਆਂ, ਔਰ ਕੇਡਰ ਬੇਸਡ ਪਾਰਟੀਆਂ ਦੇ ਵਿੱਚ ਜਿਹੜੀਆਂ ਮੇਨ ਪਾਰਟੀਆਂ ਸੀ ਉਹ ਜਾਂ ਸ਼੍ਰੋਮਣੀ ਅਕਾਲੀ ਦਲ ਸੀ ਜਾਂ ਕਾਂਗਰਸ ਸੀ ਜਾਂ ਬੀਜੇਪੀ ਸੀ। ਬੀਜੇਪੀ ਸੀ, ਉਹਦੀ ਜਿਹੜੀ ਕੇਡਰ ਸੀ ਉਹ ਸੀ ਆਰਐਸਐਸ, ਉਸ ਬੇਸ 'ਤੇ ਸੀ। ਤੇ ਰਹਿ ਗਈ ਆਮ ਆਦਮੀ ਪਾਰਟੀ, ਇਹਨਾਂ ਦੀ ਤਾਂ ਕੋਈ ਵਿਚਾਰਧਾਰਾ ਹੈ ਹੀ ਨਹੀਂ। ਜਿਹੜੀਆਂ ਗੱਲਾਂ ਕਰਕੇ ਇਹ ਸ਼ੁਰੂਆਤ ਕੀਤੀ ਸੀ ਕਿ ਅਸੀਂ ਜੀ ਅੰਦੋਲਨਾਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਅਸੀਂ ਆਮ ਲੋਕਾਂ ਨੂੰ ਮੂਹਰੇ ਲੈ ਕੇ ਆਵਾਂਗੇ, ਅਸੀਂ ਆਹ ਨਹੀਂ ਕਰਾਂਗੇ, ਵਾਹ ਨਹੀਂ ਕਰਾਂਗੇ, ਉਹ ਤਾਂ ਸਾਰੀਆਂ ਚੀਜ਼ਾਂ ਫੇਲ ਹੋ ਗਈਆਂ ਔਰ ਬੁਰੇ ਤਰੀਕੇ ਦੇ ਨਾਲ ਫੇਲ ਹੋ ਗਈਆਂ। ਉਹ ਤਾਂ ਇੱਕ ਵਾਰੀ ਸੱਤਾ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਜ਼ਰੂਰ ਕਬਜ਼ਾ ਕਰ ਲਿਆ, ਪਰ ਆਉਣ ਵਾਲੇ ਟਾਈਮਾਂ ਦੇ ਵਿੱਚ ਮੇਰਾ ਜਿਹੜਾ ਸਭ ਤੋਂ ਵੱਡਾ ਦਰਦ ਇਹ ਹੈਗਾ ਕਿ ਅੱਜ ਵੀ ਲੋਕ ਨਹੀਂ ਸਮਝ ਰਹੇ। ਹਾਲਾਂਕਿ ਰੋਜ਼ ਅੱਜ media, social media, news channels ਇੰਨੇ ਪਾਵਰਫੁਲ ਹੋ ਗਏ, ਹਰ ਰੋਜ਼ ਉਹ ਤੜਕੇ ਉੱਠ ਕੇ ਸਾਰੀ ਖਬਰ ਹੈ ਜਿਹੜੀ ਉਹ ਕੱਢ ਕੇ ਕਰਕਸ ਬਾਹਰ ਰੱਖ ਦਿੰਦੇ ਹੈਗੇ ਆ ਕਿ ਅੱਜ ਪੰਜਾਬ ਦੇ ਉੱਤੇ ਇੰਨੇ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ, ਅੱਜ ਇੰਨੇ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਅੱਜ ਇੰਨਾ ਹੋ ਗਿਆ। ਅੱਜ ਇਹ ਕਹਿ ਰਹੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਬੋਰਡ ਹੈ ਜਿਹੜਾ ਉਹ ਬਲਾਸਟ ਹੋਣ ਵਾਲਾ ਉਹਦਾ ਕੰਮ। ਇੱਥੇ ਤੱਕ ਉਹਦੀ ਕਹਾਣੀ ਚਲੇ ਗਈ ਕਿ ਕਿਹੜੇ ਕਿਹੜੇ ਇੰਨੇ ਪਰਸੈਂਟ, ਤਕਰੀਬਨ 30% ਸਰਕਾਰੀ ਜਿਹੜੇ ਅਦਾਰੇ ਹੈਗੇ ਆ ਉਹਨਾਂ ਦੀ ਹਾਲੇ ਤੱਕ ਪੇਮੈਂਟ ਨਹੀਂ ਹੋਈ ਹੈਗੀ ਬਿਜਲੀਆਂ ਦੀ। ਹੁਣ ਰਹਿ ਗਈ ਬੀਜੇਪੀ ਦੀ। ਉਹ ਦੇਖੋ, ਮੈਂ ਬੀਜੇਪੀ ਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਰਐਸਐਸ ਦੀ ਜਿਹੜੀ ਵਿਚਾਰਧਾਰਾ ਹੁੰਦੀ ਸੀ ਨਾ, ਉਸ ਦੇ ਮੁਤਾਬਕ ਇਹਨਾਂ ਦੇ ਵਿੱਚ ਤਾਂ ਬਕਾਇਦਾ ਸਕੂਲਿੰਗ ਸ਼ੁਰੂ ਹੁੰਦੀ ਸੀ, ਔਰ ਉਹ ਸਕੂਲਿੰਗ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਪੁੱਛਿਆ ਜਾਂਦਾ ਸੀ ਕਿ ਤੁਸੀਂ ਮਤਲਬ ਆਰਐਸਐਸ ਦੇ ਵਿੱਚ ਮਤਲਬ ਰਹਿਣਾ ਚਾਹੁੰਦੇ ਆ ਜਾਂ ਤੁਸੀਂ ਜਿਹੜਾ ਹੈਗਾ ਪਾਰਟੀ 'ਚ ਜਾਣਾ ਚਾਹੁੰਦੇ। ਫਿਰ ਇਹ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਪਾਰਟੀ ਦੇ ਵਿੱਚ ਭੇਜਿਆ ਕਰਦੇ ਸੀ, ਤੁਸੀਂ ਪਾਰਟੀ 'ਚ ਸੇਵਾ ਕਰੋ। ਅੱਜ ਕੀ ਹੈ, ਜਿਸ ਬੰਦੇ ਦੇ ਖੂਨ ਦੇ ਵਿੱਚ ਪੁਸ਼ਤਾਂ ਤੋਂ ਕਾਂਗਰਸ ਚਲੀ ਆ ਰਹੀ ਆ, ਉਹਦਾ ਜਿਹੜਾ ਪ੍ਰਧਾਨ ਉਹ ਪ੍ਰਧਾਨ ਅੱਜ ਬੀਜੇਪੀ ਦਾ ਪ੍ਰਧਾਨ, ਜਿਹਦੇ ਰਗਾਂ ਦੇ ਵਿੱਚ ਮਤਲਬ ਕਈ ਪੁਸ਼ਤਾਂ ਤੋਂ ਅਕਾਲੀ ਦਲ ਦਾ ਖੂਨ ਚੱਲ ਰਿਹਾ ਸੀ, ਉਹ ਅੱਜ ਉਹਦੇ ਵਿੱਚ ਬੀਜੇਪੀ ਦੇ ਵਿੱਚ। ਮਤਲਬ ਸਵਾਲ ਇਹ ਹੈਗਾ ਕਿ ਤੁਹਾਡੇ ਕੋਲ ਨਾ ਹੀ ਕੋਈ ਕੇਡਰ ਹੈਗਾ, ਨਾ ਹੀ ਤੁਹਾਡੇ ਕੋਲ ਕੋਈ ਜਿਹੜੇ ਹੈਗੇ ਲੀਡਰਸ ਹੈਗੇ ਆ, ਇਸ ਕਰਕੇ ਤੁਸੀਂ ਫੜ ਫੜ ਕੇ ਡੰਗ ਟਪਾ ਰਹੇ ਆ। ਇਹੀ ਕੁਛ ਆਮ ਆਦਮੀ ਪਾਰਟੀ ਪਹਿਲਾਂ ਕਰਦੀ ਰਹੀ। ਆਮ ਆਦਮੀ ਪਾਰਟੀ ਦਾ ਵੀ ਆਪਣਾ ਕੋਈ ਲੀਡਰ ਨਹੀਂ ਸੀ ਕੁਛ ਕੁ ਬੰਦਿਆਂ ਤੋਂ ਬਿਨਾਂ, ਬਾਕੀ ਸਾਰੇ ਉਹਨਾਂ ਨੇ ਕੋਈ ਇਸ ਪਾਰਟੀ ਚੋਂ ਲੈ ਲਿਆ, ਕੋਈ ਇਸ ਪਾਰਟੀ ਚੋਂ ਲੈ ਲਿਆ, ਕੋਈ ਇਸ ਪਾਰਟੀ ਦੇ ਵਿੱਚੋਂ ਲੈ ਰਿਹਾ। ਹੁਣ ਰਹਿ ਗਈ ਕਾਂਗਰਸ ਦੀ ਗੱਲ। ਕਾਂਗਰਸ ਦੀ ਗੱਲ ਇਹ ਹੈਗੀ ਹੈ ਜੀ ਕਿ ਕਾਂਗਰਸ ਸੈਂਟਰ ਦੇ ਵਿੱਚ ਬੈਠੀ ਸੀ। ਉਹਨਾਂ ਨੇ ਜਿਹੜੇ ਪਿਛਲੇ ਟਾਈਮਾਂ ਦੇ ਵਿੱਚ ਜਿਸ ਤਰ੍ਹਾਂ ਦੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਜੋ ਪੰਜਾਬ ਦੇ ਨਾਲ ਧੱਕੇ ਕੀਤੇ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਉਹਨਾਂ ਦੇ ਪ੍ਰਤੀ ਮੋਹ ਭੰਗ ਹੋਇਆ, ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਾਂਗਰਸ ਦੇ ਜਿਹੜੇ ਅੱਜ ਜਿੰਨੇ ਲੀਡਰ ਹੈਗੇ ਆ, ਉਹ ਉੱਥੇ ਪਿੱਛੇ ਮਤਲਬ ਕੀ ਉਹਨਾਂ ਦੀ ਵਿਚਾਰਧਾਰਾ ਬਦਲ ਗਈ। ਜਿਵੇਂ ਕੱਲ੍ਹ ਇੱਕ ਭਗਵੰਤ ਮਾਨ ਹੀ ਕਹਿ ਰਹੇ ਸੀ ਕਿ ਗੁਰਦਾਸਪੁਰ ਦੇ ਵਿੱਚ ਜੇ ਪੌੜੀਆਂ ਉੱਪਰ ਚੜ੍ਹ ਜਾਓ ਤਾਂ ਬੀਜੇਪੀ, ਜੇ ਥੱਲੇ ਪੌੜੀਆਂ ਤੋਂ ਚੜ੍ਹਿਆ ਆ ਜਾਓ ਤਾਂ ਉਹ ਜਿਹੜਾ ਹੈਗਾ ਕਾਂਗਰਸ। ਵਿਚਾਰਧਾਰਾ ਕਹਿੰਦਾ ਪੌੜੀਆਂ ਦੇ ਵਿੱਚ ਵਿੱਚ ਬਦਲ ਜਾਂਦੀ ਹੈ। ਉਹ ਇਸ਼ਾਰਾ ਸੀ ਉਹਨਾਂ ਦਾ ਬਾਜਵਾ ਪਰਿਵਾਰ ਵੱਲ। ਸਵਾਲ ਇਹ ਹੈਗਾ ਜੀ ਕਿ ਕੋਈ ਵੀ ਬੰਦਾ ਜਿਹੜਾ ਹੈਗਾ ਅੱਜ ਪਾਵਰ ਹੰਗਰੀ ਹੈ, ਹਰੇਕ ਦੇ ਅੰਦਰ ਪਾਵਰ ਦੀ ਭੁੱਖ ਹੈ ਔਰ ਉਹ ਪਾਵਰ ਤੇ ਚਾਹੁੰਦਾ ਹੈਗਾ ਕਿ ਮੇਰੀ ਪਾਵਰ ਜਿਹੜੀ ਹੈਗੀ ਆ ਬਰਕਰਾਰ ਰਹੇ, ਮੇਰਾ ਇਹ ਨਾ ਹੋਵੇ ਕਿ ਮੈਂ ਜਿਹੜਾ ਹੈਗਾ ਪਾਵਰ ਵਿਹੂਣਾ ਰਹਿ ਜਾਵਾਂ। ਉਹ ਕਹਿੰਦਾ ਵੀ ਇਹ ਦੇਖਾਂ ਕਿ ਕਿੱਥੇ ਮੈਂ ਜਿੱਤ ਸਕਦਾ ਹੈਗਾ। ਹੁਣ ਤੁਸੀਂ ਬਿੱਟੂ ਦਾ ਹਾਲ ਲਾ ਲਓ, ਉਸ ਦੇ ਪਿਓ ਨੇ ਪਹਿਲਾਂ ਤਾਂ ਕੁਰਸੀ ਲੈਣ ਵਾਸਤੇ ਜਦੋਂ ਉਸ ਟਾਈਮ ਟੈਰੋਰਿਜ਼ਮ ਦਾ ਟਾਈਮ ਸੀ, ਪੰਜਾਬ ਦੇ ਵਿੱਚ ਅੱਗਾਂ ਬਲਦੀਆਂ ਸੀ, ਉਸ ਟਾਈਮ ਦੇ ਵਿੱਚ ਕਿਸ ਤਰ੍ਹਾਂ ਜਵਾਨੀ ਦਾ ਘਾਣ ਕਰਕੇ ਸੀਐਮ ਦੀ ਕੁਰਸੀ ਲਈ। ਉਸ ਤੋਂ ਬਾਅਦ ਉਹਨਾਂ ਦਾ ਬੇਟਾ ਜਿਹੜਾ ਹੈਗਾ ਮੰਤਰੀ ਬਣਿਆ। ਉਸ ਤੋਂ ਬਾਅਦ ਉਹਨਾਂ ਦਾ ਇੱਕ ਦੋ ਪੋਤੇ ਆ ਜਿਹੜੇ ਮੰਤਰੀ ਵੀ ਰਹਿ ਲਏ, ਐਮਪੀ ਵੀ ਰਹਿ ਲਏ। ਮਤਲਬ ਇੱਕ ਪਾਵਰ ਦੇ ਵਿੱਚ ਕੰਸੋਲੀਡੇਟ ਹੋ ਕੇ ਤਾਕਤ ਰਹਿ ਗਈ ਔਰ ਉਹਨਾਂ ਦੇ ਸਾਰੇ ਐਬ ਛੁਪ ਗਏ, ਚਾਹੇ ਕੇਤੀਆ ਕਾਂਡ ਸੀ, ਚਾਹੇ ਕੋਈ ਇਸ ਤਰ੍ਹਾਂ ਦਾ ਕਾਂਡ ਸੀ। ਉਹ ਬਿੱਟੂ ਜਿਹੜਾ ਕਹਿੰਦਾ ਸੀ ਕਿ ਮਤਲਬ ਜਦੋਂ ਕੋਈ ਬੀਜੇਪੀ ਜਿਹੜੀ ਹੈਗੀ ਟੈਰੋਰਿਜ਼ਮ ਦੇ ਵਿੱਚ ਕਿਸੇ ਬੰਦਿਆਂ ਨੂੰ ਛੱਡਣ ਦੀ ਗੱਲ ਕਰਦੇ ਸੀ, ਉਹਦੇ ਉੱਤੇ ਕਿੰਨਾ ਬੋਲਦਾ ਸੀ, ਚਾਹੇ ਬੰਦੀ ਸਿੱਖਾਂ ਦੀ ਰਿਹਾਈ 550 ਸਾਲਾਂ ਵੇਲੇ, ਚਾਹੇ ਇਹ ਮੁੱਕਰ ਗਏ, ਪਿੱਛੇ ਚਲੇ ਗਏ, ਪਰ ਉਸ ਰਿਹਾਈ ਤੋਂ ਜਿਹੜਾ ਨੂੰ ਲੈ ਕੇ ਬਿੱਟੂ ਜੀ ਦੀਆਂ ਸਟੇਟਮੈਂਟਾਂ ਕੱਢ ਕੇ ਦੇਖੋ, ਅੱਜ ਬਿੱਟੂ ਨੂੰ ਉਹ ਮਿੱਠੀ ਲੱਗਣ ਲੱਗ ਗਈ। ਵਿਚਾਰਧਾਰਾ ਕਿੱਥੇ ਗਈ? ਠੀਕ ਹੈ ਨਹੀਂ? ਅੱਜ ਡਰਾਮੇ ਕਰਦੇ ਹੈਗੇ ਆ। ਉਹ ਸ਼ਖਸ ਜਿਹੜਾ ਕਾਂਗਰਸ 'ਚ ਜੰਮਿਆ, ਕਾਂਗਰਸ ਲਈ ਮਰਿਆ, ਉਸ ਦੀ ਫੋਟੋ ਤੁਸੀਂ ਜਿਹੜਾ ਹੈਗਾ ਬੀਜੇਪੀ ਦੇ ਪੋਸਟਰ ਤੇ ਲਾ ਰਹੇ ਹੈਗੇ ਆ, ਕਦੇ ਉਹਦੇ ਬਹਾਨੇ ਨਾਲ ਉਹਦੀ ਕਾਰ ਲਈ ਜਾ ਰਹੇ ਆ। ਸਵਾਲ ਹੁਣ ਕੁਐਸਚਨ ਆ ਗਿਆ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ। ਦੇਖੋ, ਇੱਕ ਗੱਲ ਤੁਹਾਨੂੰ ਮੰਨਣੀ ਪਏਗੀ ਕਿ ਗਲਤੀਆਂ ਜਾਂ ਤਰੁੱਟੀਆਂ ਹਰ ਪਾਰਟੀ ਦੇ ਵਿੱਚ ਹੁੰਦੀਆਂ। ਜਿਨ੍ਹਾਂ ਗੱਲਾਂ ਦੇ ਉੱਤੇ ਪਾਰਟੀ ਨੂੰ ਬਦਨਾਮ ਕਰਕੇ ਪਾਰਟੀ ਨੂੰ ਸੱਤਾ ਤੋਂ ਬਾਹਰ ਕੱਢਿਆ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ 'ਚ ਇੱਕ ਗੱਲ ਬੜੀ ਕਲੀਅਰ ਹੈਗੀ ਆ ਕਿ ਇਹ ਪਾਰਟੀ ਜਿਹੜੀ ਹੈਗੀ ਆ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਬਣੀ ਵੀ ਹੈਗੀ ਆ ਔਰ ਪੰਜਾਬ ਦੇ ਵਿੱਚ ਹੈ, ਪੰਜਾਬ ਨੂੰ ਪੰਜਾਬ 'ਚ ਖੜ ਕੇ ਦੇਖਦੀ ਹੈਗੀ ਆ, ਨਾ ਕਿ ਬਾਕੀ ਦੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਦਿੱਲੀ ਦੀ ਟਾਕੀ ਦੇ ਵਿੱਚ ਦੀ ਜਿਹੜਾ ਹੈਗਾ ਪੰਜਾਬ ਨੂੰ ਦੇਖਣ ਦੀ ਕੋਸ਼ਿਸ਼ ਕਰਦੀਆਂ ਔਰ ਜਿਹੜੇ ਫੈਸਲੇ ਹੁੰਦੇ ਆ ਉਹਨਾਂ ਦੇ ਦਿੱਲੀ ਤੋਂ ਹੁੰਦੇ ਆ, ਪੰਜਾਬ ਤੋਂ ਕੋਈ ਫੈਸਲਾ ਨਹੀਂ ਹੁੰਦਾ। ਔਰ ਪੰਜਾਬ ਦੇ ਜਿਹੜੀਆਂ ਗੱਲਾਂ ਹੈਗੀਆਂ, ਪੰਜਾਬ ਦੀਆਂ ਲੋੜਾਂ ਹੈਗੀਆਂ, ਪੰਜਾਬ ਦੀਆਂ ਜ਼ਰੂਰਤਾਂ ਹੈਗੀਆਂ, ਜਦੋਂ ਤੱਕ ਪੰਜਾਬ ਦੇ ਵਿੱਚ ਵਾਲੀਆਂ ਜਿਹੜੀਆਂ ਹੈਗੀਆਂ ਪਾਰਟੀਆਂ ਉਹ ਨਹੀਂ ਕਰਨਗੀਆਂ, ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਹੈਗਾ ਲੋਕਾਂ ਦੇ ਨਾਲ, ਪੰਜਾਬ ਦੇ ਨਾਲ ਬਹੁਤ ਇੱਕ ਵੱਡਾ ਜਿਹੜਾ ਹੈਗਾ ਖਿਲਵਾੜ ਹੋਊਗਾ।
ਪਰ ਧਾਰਮੀ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਜਾਂਦਾ, ਤੁਸੀਂ ਇੰਦਰਾ ਗਾਂਧੀ ਦਾ ਜ਼ਿਕਰ ਕੀਤਾ ਹੈ, Ravneet Bittu ਦਾ ਜ਼ਿਕਰ ਕੀਤਾ ਹੈ, ਕੇਤੀਆ ਕਾਂਡ ਦਾ ਜ਼ਿਕਰ ਕੀਤਾ ਹੈ। ਅਕਸਰ ਜਿਹੜੇ ਉਸ ਸਮੇਂ ਦੇ ਵਿਰੋਧੀ ਧਿਰ ਹੁੰਦੇ ਨੇ, ਉਹਨਾਂ ਦੇ ਵੱਲੋਂ ਹੀ ਉਸ ਆਵਾਜ਼ ਨੂੰ ਚੁੱਕਣਾ ਹੁੰਦਾ ਕਿ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਫਿਰ ਜਿਹੜੀ ਆਪਣੀ ਵਿਚਾਰਧਾਰਾ ਸੀ ਉਸ ਤੋਂ ਭਟਕਿਆ, ਜਿਹੜਾ ਉਸ ਸਮੇਂ ਦਾ ਜਿਹੜਾ ਇੱਕ ਫਲਸਫਾ ਸੀ ਉਸ ਤੋਂ ਦੂਰ ਹੋਇਆ, ਕਿਉਂਕਿ ਤਾਂ ਹੀ ਫਿਰ ਉਹਨਾਂ ਨੂੰ ਪਾਵਰ ਮਿਲੀ ਹੈ ਜੇ ਕਿਤੇ ਨਾ ਕਿਤੇ ਤੁਸੀਂ ਉਸ ਚੀਜ਼ ਤੋਂ ਦੂਰ ਹੋਏ ਹੋ।
ਦੇਖੋ, ਇਹ ਜਿਹੜੀਆਂ ਤੁਸੀਂ ਗੱਲ ਕਰਦੇ ਬਿਲਕੁਲ ਸਹੀ ਗੱਲ ਹੈਗੀ ਆ। ਪੰਜਾਬ ਦੇ ਵਿੱਚ ਜਵਾਨੀ ਦਾ ਘਾਣ ਵੀ ਹੋਇਆ, ਪੰਜਾਬ ਦੇ ਵਿੱਚ ਪੰਜਾਬ ਦੀ ਸਭ ਤੋਂ ਜ਼ਿਆਦਾ ਮੁਕੱਦਸ ਜਗ੍ਹਾ ਹਰਮੰਦਰ ਸਾਹਿਬ, ਅਕਾਲ ਤਖਤ ਸਾਹਿਬ ਦਾ ਜਿਹੜਾ ਹੈਗਾ ਢਹਿ ਢੇਰੀ ਹੋ ਜਾਣਾ, ਦਿੱਲੀ ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਜਿਹੜਾ ਹੈਗਾ ਇੱਕ ਗਿਣਤੀ ਨੂੰ, ਘੱਟ ਗਿਣਤੀ ਨੂੰ ਜਿਹੜਾ ਹੈਗਾ ਉਹ ਨੇਸਤੋ ਨਾਬੂਦ ਕੀਤਾ ਗਿਆ। ਪਰ ਫਿਰ ਵੀ ਲੋਕਾਂ ਦੀ ਮੈਂਟੈਲਿਟੀ ਕੀ ਹੈਗੀ ਆ, ਫਿਰ ਵੀ ਲੋਕ ਜਿਹੜਾ ਹੈਗਾ ਕਾਂਗਰਸ ਦੀ ਸਰਕਾਰ ਬਣਾਉਂਦੇ ਆ। ਪਤਾ ਨਹੀਂ ਲੋਕਾਂ ਦੀ ਜਿਹੜੀ ਹੈਗੀ ਆ ਯਾਦਾਸ਼ਤ ਕਿੰਨੀ ਛੋਟੀ ਹੈਗੀ ਆ, ਕਿੰਨੀ ਛੇਤੀ ਉਹ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਆ। ਮੇਰੇ ਤਾਂ ਇਹ ਜਿਹੜੀ ਹੈਗੀ ਮੇਰੇ ਤਾਂ ਸਮਝੇ ਨਹੀਂ ਪਈ, ਪਰ ਮੈਨੂੰ ਇੱਕ ਜ਼ਰੂਰ ਪਤਾ ਹੈਗਾ ਕਿ ਇਹ ਜਿਹੜੀਆਂ ਸਾਡੀਆਂ ਗੱਲਾਂ ਹੈਗੀਆਂ ਨਾ ਸਾਰੀਆਂ ਦੀਆਂ ਸਾਰੀਆਂ, ਇਹ ਠੀਕ ਹੈ ਕਿ ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਹੈਗੀਆਂ ਸਾਡੇ 'ਚ, ਸ਼੍ਰੋਮਣੀ ਅਕਾਲੀ ਦਲ 'ਚ ਵੀ ਹੋ ਸਕਦੀਆਂ, ਪਰ ਉਹਨਾਂ ਨੂੰ ਮੈਨੂੰ ਇਹ ਲੱਗਦਾ ਕਈ ਵਾਰ ਗਲਤੀਆਂ ਦਾ ਪਤਾ ਨਹੀਂ ਲੱਗਦਾ ਕਿ ਗਲਤੀ ਕਰਾ ਦਿੱਤੀਆਂ ਜਾਂਦੀਆਂ। ਜਿਵੇਂ ਤੁਸੀਂ ਇਹਦੀ ਗੱਲ ਕਰ ਲਓ ਆਪਣਾ ਬੇਅਦਬੀ ਮਾਮਲਿਆਂ ਦੀ,
ਮਾਫੀਨਾਮਾ ਵੀ ਹੋਇਆ।
ਮੈਂ ਸਾਰੀ ਦੀ ਗੱਲ ਕਰਦਾ, ਬੇਅਦਬੀ ਮਾਮਲਿਆਂ ਦੀ ਗੱਲ ਕਰ ਲਓ। ਬੇਅਦਬੀ ਮਾਮਲਿਆਂ ਦੇ ਵਿੱਚ ਕੀ ਹੋਇਆ ਕਿ ਕੁਝ ਦਿਨ ਬਾਅਦ ਹੀ ਰਾਸ਼ਟਰਪਤੀ ਨੂੰ ਜਿਹੜੇ ਹੈਗੇ ਰਾਹੁਲ ਗਾਂਧੀ ਸਾਹਿਬ ਮਿਲੇ ਕਿ ਜੀ ਇਹਨੂੰ ਸੀਬੀਆਈ ਨੂੰ ਦਿੱਤਾ ਜਾਵੇ। ਉਸੇ ਸੀਬੀਆਈ ਵਾਲੀ ਚੀਜ਼ ਜਿਹੜੀ ਸੀ, ਉਹ ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਮੁੱਖ ਮੰਤਰੀ ਹੁੰਦੇ ਹੋਏ ਉਹਨੂੰ ਵਾਪਸ ਲੈ ਰਹੇ ਆ ਕਿ ਜੀ ਇਹ ਤਾਂ ਮਤਲਬ ਅਸੀਂ ਜਿਹੜਾ ਹੈਗਾ ਸੀਬੀਆਈ ਤੋਂ ਨਹੀਂ, ਅਸੀਂ ਤਾਂ ਆਪ ਹੀ ਕਰਾਂਗੇ। ਅੱਜ ਮੈਂ ਤਿੰਨਾਂ ਪਾਰਟੀਆਂ ਨੂੰ ਪੁੱਛਦਾ ਕਿ ਬੇਅਦਬੀ, ਨਸ਼ਾ ਤੇ ਮਾਈਨਿੰਗ ਔਰ ਪੰਜਾਬ ਦਾ ਜਿਹੜਾ ਲੋਕਾਂ ਦਾ ਬਾਹਰ ਜਾਣ ਦਾ ਪ੍ਰਚਲਨ ਹੈਗਾ, ਜੇ ਤੁਸੀਂ ਕਿਸੇ ਮਤਲਬ ਜਿਹੜਾ ਹੈਗਾ ਕਿਸੇ ਰੈਲੀ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ, ਆਪਣੇ ਇਹ ਜਿਹੜੇ ਹੈਗੇ ਆ ਜਾਖੜ ਸਾਹਿਬ ਨੂੰ ਜਾਂ ਕਾਂਗਰਸ ਦੇ ਕਿਸੇ ਲੀਡਰ ਨੂੰ ਇਹਨਾਂ ਦੇ ਉੱਤੇ ਗੱਲ ਕਰਦੇ ਜਾਂ ਟਿੱਪਣੀ ਕਰਦੇ ਸੁਣਿਆ ਤਾਂ ਮੈਨੂੰ ਦੱਸ ਦਿਓ। ਹੋ ਸਕਦਾ ਮੇਰੀ ਮਤਲਬ ਉਹ ਜਿਹੜੀ ਹੈਗੀ ਉਹਦੇ ਤੋਂ ਬਾਹਰ ਹੋਵੇ ਇਹ ਗੱਲ। ਉਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਇਹ ਸਭ ਤੋਂ ਵੱਡੀ ਗੱਲ ਹੈ, ਗਲਤੀ ਹੈਗੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਵੇ। ਮੈਨੂੰ ਇਹ ਲੱਗਦਾ ਹੈਗਾ ਵੀ ਉਹਦੇ ਤੇ ਬਹੁਤ ਸਟਰੋਂਗ ਐਕਸ਼ਨ ਹੋਣਾ ਚਾਹੀਦਾ ਸੀ, ਪਰ ਇਹਨਾਂ ਦੇ ਹੱਥੋਂ ਇਸ ਹਿਸਾਬ ਨਾਲ ਬਾਲ ਖੋਹ ਲਈ ਗਈ ਔਰ ਸੀਬੀਆਈ ਦੇ ਵਿੱਚ ਜਿਹੜਾ ਹੈਗਾ ਸਾਰੀ ਚਲੇ ਗਈ ਔਰ ਪੰਜਾਬ ਪੁਲਿਸ ਦੇ, ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਕੁਝ ਨਹੀਂ ਛੱਡਿਆ। ਔਰ ਇਸ ਦੇ ਉੱਤੇ ਜਿਹੜਾ ਹੈਗਾ 10 ਸਾਲ ਗੇਮਾਂ ਖੇਡੀਆਂ ਗਈਆਂ, ਚਾਹੇ ਕੈਪਟਨ ਅਮਰਿੰਦਰ ਸਿੰਘ ਗੁਟਕੇ ਚੱਕ ਕੇ ਕਰ ਰਿਹਾ ਹੈਗਾ, ਚਾਹੇ ਜਿਹੜੇ ਹੈਗੇ ਆ ਬਾਕੀ ਕਾਂਗਰਸ ਨਸ਼ਿਆਂ ਦੀਆਂ ਹਟਾਉਣ ਦੀਆਂ ਗੱਲਾਂ ਕਰਦਾ, ਚਾਹੇ ਕਰਜ਼ੇ ਮਾਫੀ ਦੀ ਗੱਲ ਕਰ ਰਿਹਾ, ਚਾਹੇ ਬਾਕੀ ਦੀਆਂ ਪਾਰਟੀਆਂ ਕਰ ਰਹੀਆਂ ਹੈਗੀਆਂ। ਖੈਰ ਬੀਜੇਪੀ ਨੇ ਤਾਂ ਮੂੰਹ ਹੀ ਬੰਦ ਕਰਿਆ ਵਾ, ਨਾ ਉਹ ਕਿਸੇ ਕਿਸਾਨਾਂ ਦੇ ਮੁੱਦੇ ਤੇ ਬੋਲਣ, ਨਾ ਉਹ ਕਿਸਾਨ ਅੰਦੋਲਨ ਤੇ ਕੋਈ ਗੱਲ ਕਰਨ। ਉਹਨਾਂ ਦੇ ਲਈ ਤਾਂ ਸਿਰਫ ਇਹ ਆ ਵੀ ਜਿਹੜੀ ਇੱਕ ਅੱਧੀ ਜਿੱਤ ਜਾਂਗੇ ਜਾਂ ਨਾ ਜਿੱਤ ਜਾਂਗੇ, ਵੀ ਚੱਲ ਫਰੈਂਡਲੀ ਮੈਚ ਹੀ ਸਹੀ ਉਰੇ, ਉਹ ਤਾਂ ਇੱਕ ਮੈਚ ਖੇਡ ਰਹੇ ਆ। ਸਵਾਲ ਪੰਜਾਬ ਦੇ ਲੋਕਾਂ ਦੀ ਜ਼ਰੂਰਤ ਹੈਗੀ ਆ ਕਿ ਪੰਜਾਬ ਦਾ ਕਰਜ਼ਾ, ਪੰਜਾਬ ਦੀਆਂ ਜਿਹੜੀਆਂ ਮੰਗਾਂ, ਜੇ ਉਹਨਾਂ ਨੂੰ ਦਿੱਲੀ ਦੇ ਵਿੱਚ ਸਹੀ ਤਰੀਕੇ ਦੇ ਨਾਲ ਪੁੱਟ ਕਰਨਾ ਹੈਗਾ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ। ਇਹਦਾ ਜਿਹੜਾ ਮੈਂ ਤੁਹਾਨੂੰ ਉਹ ਦੱਸ ਸਕਦਾ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਜੇ ਕੋਈ ਬੋਲਿਆ ਹੈਗਾ ਆਪਣਾ ਪਾਰਲੀਮੈਂਟ ਦੇ ਵਿੱਚ ਤਾਂ ਸਿਰਫ ਔਰ ਸਿਰਫ ਬੀਬੀ ਹਰਸਿਮਰਤ ਕੌਰ ਬਾਦਲ ਬੋਲੀ ਹੈ, ਜਿਹਨੇ ਪੰਜਾਬ ਦੇ ਮੁੱਦੇ ਚੱਕੇ ਆ, ਪੰਜਾਬ ਦੀ ਗੱਲ ਕੀਤੀ ਹੈਗੀ ਆ। ਬਾਕੀ ਦੇ ਸਾਰੇ ਜਿਹੜੇ ਹੈਗੇ ਆ ਉੱਥੇ ਹਾਈ you ਜਾਂ ਜਿੰਦਾਬਾਦ ਮੁਰਦਾਬਾਦ ਕਰਕੇ ਬਾਹਰ ਨਿਕਲੇ। ਚਾਹੇ ਚਲੋ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਸਭ ਤੋਂ ਵੱਧ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਹੈਗਾ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਔਰ ਉਸ ਦਾ ਖਮਿਆਜ਼ਾ ਅਕਾਲੀ ਦਲ ਨੂੰ ਭੁਗਤਣਾ ਪਿਆ। ਪਰ ਦੂਜੇ ਪਾਸੇ ਜਦੋਂ ਇਹ ਜਿਹੜੇ ਹੈਗੇ ਆ ਪਾਸ ਕੀਤੇ ਗਏ ਤਿੰਨੇ ਖੇਤੀ ਕਾਨੂੰਨ, ਉਸ ਟਾਈਮ ਸਭ ਤੋਂ ਵੱਡੀ ਪਾਰਟੀ ਕਾਂਗਰਸ ਸੀ। ਕਾਂਗਰਸ ਵਾਕਆਊਟ ਕਰਕੇ ਚਲੇ ਗਈ, ਉਹਨਾਂ ਲਈ ਫ੍ਰੀ ਜਿਹੜਾ ਹੈਗਾ ਗਰਾਊਂਡ ਮਿਲ ਗਿਆ ਔਰ ਉਹਨਾਂ ਨੇ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹ ਕਰਤੇ। ਪਰ ਬਾਅਦ ਦੇ ਵਿੱਚ ਕਿਸਾਨਾਂ ਨੇ ਇੰਨਾ ਕੁਛ ਕੀਤਾ, ਇੰਨਾ ਤਰੱਦਦ ਕੀਤਾ, ਇੰਨੀਆਂ ਜਿਹੜੀਆਂ ਹੈਗੀਆਂ ਜਾਨਾਂ ਗਵਾਈਆਂ, ਪਰ ਮਿਲਿਆ ਕੀ? ਉਸੇ ਤਰ੍ਹਾਂ ਖਾਲੀ ਹੱਥ ਕਿਸਾਨ। ਹੁਣ ਸਵਾਲ ਇਹ ਮੁੱਦੇ ਹੁੰਦੇ ਆ ਜਿਹੜੇ, ਹੁਣ ਤੁਸੀਂ ਦੱਸੋ ਮੈਨੂੰ ਕਿ ਮੈਨੀਫੈਸਟੋ ਕਿਹੜੀ ਪਾਰਟੀ ਦਾ? ਮੇਰੇ ਨਾਲ ਸਾਰੇ ਦੇ ਸਾਰੇ ਮੈਂ ਬੰਦਿਆਂ ਦੇ ਨਾਂ ਲੈਂਦਾ ਇਕੱਲੇ ਇਕੱਲੇ ਦੇ ਲਾ, ਜਿਹੜੇ ਆਪਣੇ ਸਪੀਕਰ ਹੈਗੇ ਆ, ਸੰਧਵਾਂ ਸਾਹਿਬ ਤੋਂ ਲੈ ਕੇ, ਨੀਲ ਗਰਗ ਤੋਂ ਲੈ ਕੇ, ਆਪਣੇ ਜਿਹੜੇ ਹੈਗੇ ਆ ਜੈ ਕਿਸ਼ਨ ਰੋਡੀ ਤੋਂ ਲੈ ਕੇ, ਆਪਣੇ ਜਿਹੜੇ ਹੈਗੇ ਆ ਇਹਨਾਂ ਦੇ ਬਹੁਤ ਸਾਰੇ ਜਿਹੜੇ ਇਸ ਚੀਜ਼ ਦੇ ਉੱਤੇ ਲੜਾਈ ਲੜਦੇ ਹੁੰਦੇ ਸੀ ਕਿ ਜੀ ਸਾਡਾ ਜਿਹੜਾ ਇਹ ਸਿਸਟਮ ਹੈਗਾ ਆ, ਸਾਡਾ ਇਹ ਜਿਹੜਾ ਹੈਗਾ ਨਾ ਮੈਨੀਫੈਸਟੋ, ਇਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ। ਪਿਛਲੀ ਵਾਰ ਜਦੋਂ ਸਰਕਾਰ ਦੇ ਵਿੱਚ ਆਏ, ਇਹਨਾਂ ਨੇ ਮੈਨੀਫੈਸਟੋ ਹੀ ਨਹੀਂ ਬਣਾਇਆ, ਗਰੰਟੀਆਂ ਪਰ ਆ ਗਏ। ਐਤਕੀ ਮੈਨੀਫੈਸਟੋ ਕੋਈ ਜਾਰੀ ਨਹੀਂ ਕੀਤਾ। ਜੇ ਕਿਸੇ ਨੇ ਜਾਰੀ ਕੀਤਾ, ਉਹਨੂੰ ਜਿਹੜਾ ਹੈਗਾ ਘੱਟ ਗਿਣਤੀਆਂ ਦੇ ਖਿਲਾਫ ਇੱਕ ਇਸ ਤਰ੍ਹਾਂ ਦੀ ਮਤਲਬ ਕੀਤੀ ਗਈ, ਜਿਵੇਂ ਇਹਨਾਂ ਨੇ ਕਿਹਾ ਇਹ ਤਾਂ ਜੀ ਮੁਸਲਿਮ ਲੀਗ ਦਾ ਉਹ ਹੈਗਾ ਮੈਨੀਫੈਸਟੋ ਹੈਗਾ। ਕਾਂਗਰਸ ਹੈ ਜਿਹੜੀ, ਉਹ ਵੀ ਗਰੰਟੀਆਂ ਤੇ ਉਤਰੀ ਵੀ ਹੈਗੀ ਹੈ। ਸਵਾਲ ਇਹ ਹੈਗਾ ਕਿ ਪੰਜਾਬ ਦੇ ਮੁੱਦੇ ਚੱਕੂ ਕੌਣ?
ਪਰ ਸਵਾਲ ਸਭ ਤੋਂ ਵੱਡਾ ਧਰਨੀ ਸਾਹਿਬ ਇਹ ਵੀ ਖੜਾ ਹੋ ਜਾਂਦਾ, ਤੁਸੀਂ ਕਹਿ ਰਹੇ ਪੰਜਾਬ ਦੇ ਮੁੱਦੇ ਚੱਕੂਗਾ ਕੌਣ? ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੁੰਦਾ, ਉਦੋਂ ਕਿਤੇ ਨਾ ਕਿਤੇ ਕਿਹਾ ਜਾਂਦਾ ਕਿ ਪੰਥ ਨੂੰ ਖਤਰਾ ਹੈ, ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰਦਾ, ਤੇ ਗੱਲ ਚੰਡੀਗੜ੍ਹ ਦੀ ਵੀ ਕਰਦਾ, ਉਦੋਂ ਵੀ ਇੱਕ ਨਾਰਾ ਲੱਗਦਾ ਹੁੰਦਾ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਪਰੰਤੂ ਤੁਸੀਂ ਵੀ ਰਾਜ ਸੱਤਾ ਦੇ ਵਿੱਚ ਰਹੇ ਹੋ, ਫਿਰ ਉਹ ਸਾਰੀ ਚੀਜ਼ਾਂ ਵਿਸਰ ਜਾਂਦੀਆਂ ਕਿ ਉਹ ਸਾਰਾ ਕੁਝ ਪਾਵਰ ਦੇ ਲਈ ਹੈ?
ਨਹੀਂ, ਦੇਖੋ, ਕਈ ਵਾਰ ਮਜਬੂਰੀਆਂ ਹੁੰਦੀਆਂ। ਪਿਛਲੇ ਟਾਈਮਾਂ ਦੇ ਵਿੱਚ ਹੁਣ ਤਾਂ ਤੁਸੀਂ ਦੇਖ ਲਓ ਕਿ ਬੀਜੇਪੀ ਨੇ ਜਿਹੜਾ ਹੈਗਾ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ, ਚਾਹੇ BBMB ਦੇ ਮਾਮਲੇ ਦੇ ਵਿੱਚ ਉਹਨਾਂ ਦਾ ਰੁਖ ਕੀ ਹੈਗਾ ਔਰ ਉਹਨਾਂ ਦੇ ਐਬਸੋਲਿਊਟ ਪਾਵਰ ਉਹਨਾਂ ਦੇ ਕੋਲ ਹੈਗੀ ਆ, ਕਿਸ ਤਰੀਕੇ ਦੇ ਨਾਲ ਉਹ ਪੰਜਾਬ ਨੂੰ ਜਿਹੜਾ ਹੈਗਾ ਰੌਂਦਣ ਦੀ ਗੱਲ ਕਰਦੇ ਆ। ਜੇ ਪੰਜਾਬ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਹੈਗੀਆਂ ਪੰਜਾਬੀਆਂ ਕੋਲ ਹੋਣ, ਪੰਜਾਬ ਦੇ ਲੋਕਾਂ ਕੋਲ ਹੋਣ ਤੇ ਪੰਜਾਬ ਦੀ ਪਾਰਟੀ ਕੋਲ ਹੋਣ। ਦੇਖੋ, ਲੜਾਈ ਤਾਂ ਸਿਰਫ ਵੱਧ ਅਧਿਕਾਰਾਂ ਦੀ ਉਹ ਹੈ ਨਾ, ਜਿੱਥੇ ਵੀ ਸਟੇਟਾਂ ਹੈਗੀਆਂ ਉਹ ਵੱਧ ਅਧਿਕਾਰ ਮੰਗਦੀਆਂ ਹੈਗੀਆਂ। ਇਹ ਸਾਰੀ ਪਾਵਰ ਨੂੰ ਆਪਣੇ ਕੋਲ ਕੰਸੋਲੀਡੇਟ ਕਰਕੇ ਰੱਖਣਾ ਚਾਹੁੰਦੇ ਹੈਗੇ ਆ। ਜੇ ਹੁਣ ਇਹ ਤਿੰਨੇ ਪਾਰਟੀਆਂ ਤਾਂ ਦਿੱਲੀ ਤੋਂ ਹੀ ਚੱਲਣੀਆਂ, ਇਹਨਾਂ ਨੇ ਤਾਂ ਆਪਣੇ ਕੋਲੇ ਪਾਵਰ ਰੱਖਣੀ ਹੈ ਕੰਸੋਲੀਡੇਟ ਕਰਕੇ, ਤੇ ਅਕਾਲੀ ਦਲ ਹੀ ਹੈਗਾ ਜਿਹੜਾ ਇੱਕ ਵੱਧ ਅਧਿਕਾਰਾਂ ਦੀ ਮੰਗ ਕਰੂਗਾ ਜਾਂ ਸਟੇਟਾਂ ਦੇ ਵੱਧ ਮਤਲਬ ਉਹ ਜਿਹੜਾ ਹੈਗਾ ਵੀ ਸਟੇਟਾਂ ਦੇ ਜਿਹੜੇ ਰਾਈਟਸ ਹੈਗੇ ਆ ਉਹ ਉਹਨਾਂ ਨੂੰ ਦਿੱਤੇ ਜਾਣ।
ਤੇ ਇਹ ਖੇਤਰੀ ਪਾਰਟੀਆਂ ਹੀ ਕਰ ਸਕਦੀਆਂ ਔਰ ਖੇਤਰੀ ਪਾਰਟੀਆਂ ਦੀ ਹੀ ਲੜਾਈ ਹੈ ਔਰ ਇਹਨਾਂ ਵੱਧ ਅਧਿਕਾਰਾਂ ਦਾ ਹੀ ਖਜ਼ਾਨਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੇ ਪਿਛਲੇ ਟਾਈਮਾਂ ਦੇ ਵਿੱਚ ਭੁਗਤੇ।
ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤੁਸੀਂ ਭਾਈਵਾਲ ਰਹੇ ਹੋ ਬੀਜੇਪੀ ਦੇ ਨਾਲ, ਕਿ ਅੱਜ ਤੱਕ ਜਿਹੜਾ ਪੰਜਾਬ ਦਾ ਫੈਡਰਲ ਸਟਰਕਚਰ ਦੀ ਜਿਹੜੀ ਲੜਾਈ ਲੜੀ ਗਈ ਹੈ ਉਸ ਦੇ ਵਿੱਚ ਕਾਮਯਾਬ ਨਹੀਂ ਹੋਏ, ਜਾਂ ਕਿਤੇ ਨਾ ਕਿਤੇ ਜਦੋਂ ਰਾਜ ਸੱਤਾ ਦੇ ਵਿੱਚ ਆ ਜਾਂਦੇ ਸੀ ਉਦੋਂ ਇਹ ਗੱਲਾਂ ਵਿਸਰ ਜਾਂਦੀਆਂ ਸਨ, ਜਦੋਂ ਉਸ ਚੀਜ਼ ਤੋਂ ਪਿੱਛੇ ਹੋ ਜਾਂਦੇ ਸੀ ਫਿਰ ਉਹ ਗੱਲਾਂ ਅੱਗੇ ਆ ਜਾਂਦੀਆਂ ਸਨ, ਤੇ ਅੱਜ ਲੀਡਰ ਵੀ ਛੱਡ ਰਹੇ ਨੇ, ਕਿ ਇਹੀ ਫਲਸਫਾ ਹੈ ਕਿ ਉਹ ਵੀ ਪਾਵਰ ਦੀ ਗੱਲ ਆ ਜਾਂਦੀ ਹੈ? ਤੇ ਨਾਲ ਹੀ ਮੈਂ ਸਵਾਲ ਆਖਰੀ ਇਹ ਵੀ ਕਰਨਾ ਚਾਹੂੰਗਾ ਕਿ ਜਿਵੇਂ ਵਿਰੋਧੀਆਂ ਦੇ ਵੱਲੋਂ ਪ੍ਰਚਾਰਿਆ ਜਾਂਦਾ ਹੈ ਕਿ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਮੁੜ ਖੜਾ ਨਹੀਂ ਹੋ ਸਕਦਾ, ਲੀਹਾਂ ਤੇ ਨਹੀਂ ਆ ਸਕਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਤਿਹਾਸ ਰਿਹਾ ਉਹ ਕੁਰਬਾਨੀਆਂ ਦਾ ਰਿਹਾ, ਪਰੰਤੂ ਅੱਜ ਕੁਝ ਹੋਰ ਹੈ।
ਦੇਖੋ ਨਾ, ਇੱਕ ਧਾਰਨਾ ਬਣਾ ਦਿੱਤੀ ਜਾਂਦੀ ਹੈਗੀ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ। ਭਾਰਤ ਸਰਕਾਰ ਨੇ ਇਸ ਸਾਹਮਣੇ ਤੁਹਾਡੇ ਮੋਦੀ ਸਾਹਿਬ ਨੇ ਪੱਪੂ ਪੱਪੂ ਕਹਿ ਕੇ ਉਹਨੂੰ ਪੱਪੂਆ ਬਣਾਤਾ ਸੀ, ਠੀਕ ਹੈ। ਇਹੀ ਐਲੀਗੇਸ਼ਨ ਬਾਰ-ਬਾਰ ਇੱਕ ਝੂਠ ਵੀ ਕਹੀ ਜਾਓਗੇ ਤਾਂ ਉਹ ਸੱਚ ਲੱਗਣਾ ਸ਼ੁਰੂ ਹੋ ਜਾਂਦਾ। ਅਕਾਲੀ ਦਲ ਦੇ ਖਿਲਾਫ ਇਹ ਪ੍ਰਚਾਰ ਕੀਤਾ ਗਿਆ ਕਿ ਅਕਾਲੀ ਦਲ ਜਦ ਪਾਵਰ ਦੇ ਵਿੱਚ ਹੁੰਦਾ ਆਹ ਨਹੀਂ ਕਰਦਾ, ਵਾਹ ਨਹੀਂ ਕਰਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੈਗੇ। ਪਰ ਜੇ ਅੱਜ ਤੱਕ ਪੰਜਾਬ ਦੀ, ਮੈਂ ਸਿੰਪਲ ਗੱਲ ਕਰਦਾ, ਚਲੋ ਪਿਛਲੇ 2.5 ਸਾਲ ਦੇ ਵਿੱਚ, 2-2.5 ਸਾਲ ਹੋ ਗਏ, 2.5 ਸਾਲ ਦੇ ਵਿੱਚ ਇੱਕ ਉਪਲਬਧੀ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਪੰਜਾਬੀਆਂ ਲਈ, ਪੰਜਾਬ ਲਈ ਦੱਸ ਦਿੱਤੀ ਜਾਵੇ। ਹਾਂ, ਇੱਕ ਉਪਲਬਧੀ ਜ਼ਰੂਰ ਹੈਗੀ ਹੈ ਕਿ ਪੰਜਾਬ ਦੇ ਸਿਰ ਦੇ ਉੱਤੇ ਜਿੰਨਾ ਕਿ ਇਹਨਾਂ ਨੇ ਕਰਜ਼ਾ ਚੜ੍ਹਾਤਾ ਔਰ ਜਿੰਨਾ 5 ਸਾਲ ਦੇ ਵਿੱਚ ਚੜ੍ਹਾ ਦੇਣਗੇ, ਲੋਕ ਜਿਹੜੇ ਹੈਗੇ ਆ ਨਾ, ਅੱਜ ਲੋਕ ਵੀ ਲਾਲਚ ਦੇ ਵਿੱਚ ਪੈ ਗਏ। ਅੱਜ ਲੋਕ ਕੀ ਕਹਿੰਦੇ ਹੈਗੇ ਆ, ਲਓ ਜੀ ਸਾਡਾ ਤਾਂ ਬਿਜਲੀ ਦਾ ਬਿੱਲ ਫ੍ਰੀ ਆ। ਇਹ ਕਦੇ ਨਹੀਂ ਸੋਚਿਆ ਕਿ ਜਿਹੜਾ ਪੁੱਤ ਜਾਂ ਪੋਤਾ ਪੈਦਾ ਹੋਣਾ ਉਹ ਕਿੰਨਾ ਕਰਜ਼ਾ ਲੈ ਕੇ ਪੈਦਾ ਹੋਣਾ। ਸੋ ਇਹ ਜਿਹੜਾ ਸਾਰੀਆਂ ਚੀਜ਼ਾਂ ਹੈਗੀਆਂ, ਇਹ ਪਿਛਲੇ ਟਾਈਮ ਦੇ ਵਿੱਚ ਡਿਵੈਲਪਮੈਂਟਾਂ ਦੀ ਗੱਲ ਕਰ ਲਓ। ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਬੰਦਾ ਇਸ ਗੱਲ ਤੇ, ਚਲੋ ਮੈਂ ਛੱਡੋ, ਆਹ ਬਿਲਡਿੰਗ ਪਈ ਆ, ਆਹ ਬਿਲਡਿੰਗ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਨੇ ਉਸ ਟਾਈਮ ਵੀ ਮੈਂ ਪ੍ਰਧਾਨ ਸੀ, 1 ਕਰੋੜ ਰੁਪਈਆ ਦਿੱਤਾ ਸੀ ਬਾਦਲ ਸਾਹਿਬ ਨੇ ਕਿ ਜੀ ਇਹ ਵਕੀਲਾਂ ਦਾ ਵਧੀਆ ਇਨਫਰਾਸਟਰਕਚਰ ਹੋਣਾ ਚਾਹੀਦਾ, ਵਕੀਲ ਬੈਠ ਕੇ ਉਹ ਕਰਨ। ਇਹ ਅਗਲੀ ਸਰਕਾਰ ਆਈ ਜਦੋਂ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤੀ ਸੀ ਕਿ ਹਰ ਬਾਰ, ਡਿਸਟ੍ਰਿਕਟ ਬਾਰ ਨੂੰ 1 ਕਰੋੜ ਰੁਪਈਆ ਦਿਓ ਤੇ ਜਿਹੜੀਆਂ ਸਬ ਡਿਵੀਜ਼ਨ ਹੈਗੀਆਂ ਉਹਨਾਂ ਨੂੰ 50-50 ਲੱਖ ਰੁਪਈਆ ਦਿਓ ਤਾਂ ਕਿ ਵਕੀਲਾਂ ਦਾ ਜਿਹੜਾ ਹੈਗਾ ਪੱਧਰ ਵਧੀਆ ਹੋ ਜਾਵੇ। ਪਰ ਇਹਨਾਂ ਨੇ ਆਉਂਦੇ ਹੀ ਉਹ ਨੋਟੀਫਿਕੇਸ਼ਨ ਰੱਦ ਕੀਤੀ। ਸਭ ਤੋਂ ਪਹਿਲਾਂ ਜਿਹੜੀ ਆਉਣ ਵਾਲੀ ਕਾਂਗਰਸ ਸਰਕਾਰ ਸੀ, ਸਭ ਤੋਂ ਪਹਿਲਾਂ ਇਹ ਚੀਜ਼ ਰੱਦ ਕੀਤੀ। ਸਵਾਲ ਤਾਂ ਇਹ ਹੈਗਾ ਕਿ ਹਰ ਚੀਜ਼ ਦੇ ਵਿੱਚ ਡਿਵੈਲਪਮੈਂਟ ਦੇ ਵਿੱਚ, ਡਿਵੈਲਪਮੈਂਟ ਤਾਂ ਤਾਂ ਹੋਊਗੀ ਜੇ ਜੇਬ 'ਚ ਪੈਸੇ ਹੋਣਗੇ। ਜੇ ਪੈਸੇ ਜਿਹੜੇ ਹੈਗੇ ਆ ਜੇਬ ਦੇ ਵਿੱਚ ਅੰਦਰ ਦੱਬਣੇ ਸ਼ੁਰੂ ਕਰ ਦੋਗੇ ਤਾਂ ਪੰਜਾਬ ਨੇ ਤਾਂ ਜਿਹੜਾ ਹੈਗਾ ਠੂਠਾ ਲੈ ਕੇ ਹੀ ਫਿਰਨਾ। ਔਰ ਦੂਜਾ ਰਹਿ ਗਿਆ ਦਿੱਲੀ ਦਾ।
ਦਿੱਲੀ ਦਾ ਤਾਂ ਰੁਖ ਇਹ ਹੈ। ਦੇਖੋ, ਪੰਜਾਬ ਬੜਾ ਕਲੀਅਰ ਹੈ ਕਿ ਕਿਸਾਨੀ ਬੇਸਡ, ਫਾਰਮਿੰਗ ਬੇਸਡ ਸਟੇਟ ਹੈਗੀ ਆ। ਤੁਸੀਂ ਬਜਟ ਚੱਕ ਲਓ, ਜੇ ਬਜਟ ਦੇ ਵਿੱਚ ਕਿਸਾਨਾਂ ਦੇ ਲਈ, ਪੰਜਾਬ ਦੇ ਖੇਤੀ ਪ੍ਰਧਾਨ ਸੂਬਾ ਹੋਣ ਦੇ ਨਾਤੇ ਇਹਦੇ ਲਈ ਬਜਟ ਦੇ ਵਿੱਚ ਕੁਝ ਪਾਇਆ ਵਾ ਹੈਗਾ ਸੈਂਟਰ ਦੀ ਸਰਕਾਰ ਨੇ, ਤਾਂ ਮੈਨੂੰ ਦਿਖਾ ਦਿਓ। ਬਲਕਿ ਸਾਰਾ ਕੁਝ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਵੇਚਣ ਵਾਲੀਆਂ ਗੱਲਾਂ ਕਰ ਰਹੇ ਆ। ਔਰ ਮੈਂ ਇੱਕ ਚੀਜ਼ ਤੁਹਾਡੇ ਚੈਨਲ ਰਾਹੀਂ ਅੱਜ ਥੋੜਾ ਹਿੰਟ ਕਰ ਦਿੰਦਾ, ਬੇਸ਼ੱਕ ਇਹਦੇ ਤੇ ਡਿਬੇਟ ਕਰ ਦਿਓ, ਮੇਰੀ ਫੇਰ ਉਹ ਕਰ ਲਿਓ ਪੂਰੀ ਦੀ ਪੂਰੀ। ਅੱਜ ਕਹਿੰਦੇ ਸੀ ਨਾ ਵੀ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ ਕਰਜ਼ੇ ਕਰਕੇ। ਕਾਰਨ ਕੀ? ਉਹਨਾਂ ਦੀ ਜ਼ਮੀਨ ਹੈ ਜਿਹੜੀ, ਉਹਨੂੰ ਹੜੱਪਣ ਵਾਸਤੇ ਕਾਰਪੋਰੇਟ ਬੈਠੇ ਆ। ਅਗਲੀਆਂ ਖੁਦਕੁਸ਼ੀਆਂ ਮੈਂ ਤੁਹਾਡੇ ਚੈਨਲ ਤੇ ਕਹਿ ਕੇ ਜਾ ਰਿਹਾ ਹੈਗਾ, ਅਗਲੀਆਂ ਖੁਦਕੁਸ਼ੀਆਂ ਜਿਹੜੀਆਂ ਹੈਗੀਆਂ ਛੋਟੇ ਦੁਕਾਨਦਾਰਾਂ ਦੀਆਂ ਸ਼ੁਰੂ ਹੋਣਗੀਆਂ, ਕਿਉਂਕਿ ਜਦ ਤੁਸੀਂ ਇੱਧਰ ਜਾਓਗੇ ਨਾ ਤਾਂ ਰਿਲਾਇੰਸ ਦਾ ਉਹ ਖੁੱਲਿਆ ਵਾ, ਅੱਗੇ ਕਿਸੇ ਹੋਰ ਦਾ ਖੁੱਲਿਆ ਵਾ, ਕਿਤੇ ਮੈਟਰੋ ਖੁੱਲਿਆ ਵਾ, ਕਿਤੇ ਜਿਹੜਾ ਹੈਗਾ ਬੈਸਟ ਪ੍ਰਾਈਸ ਖੁੱਲਿਆ ਵਾ। ਉੱਥੇ ਗੋਭੀ, ਗਾਜਰਾਂ, ਆਲੂ, ਪਿਆਜ਼, ਸਬਜ਼ੀਆਂ ਤੋਂ ਲੈ ਕੇ ਅੰਡਰਵੀਅਰਾਂ ਤੋਂ ਲੈ, ਬਨਿਆਨਾਂ ਤੋਂ ਲੈ ਕੇ, ਪਾਊਡਰ ਸੁਰਖੀ ਤੋਂ ਲੈ ਕੇ ਹਰ ਚੀਜ਼, ਹਰ ਇਲੈਕਟ੍ਰੋਨਿਕ ਸਮਾਨ ਉਹਨਾਂ ਦੇ ਵਿੱਚ ਮਿਲ ਰਿਹਾ। ਔਰ ਲੈਣ ਕੌਣ ਜਾਂਦਾ? ਜਿਹਦੀ ਜੇਬ 'ਚ ਪੈਸੇ ਆ ਜਾਂ ਜਿਹਦੀ ਜੇਬ 'ਚ ਕਾਰਡ ਹੈ।
ਆਖਰੀ ਸਵਾਲ ਕਰਾਂਗਾ।
ਜਿਹੜਾ ਇੱਕ ਮਿੰਟ, ਇਹ ਮੈਂ ਖਤਮ ਕਰ ਦਵਾਂ। ਛੋਟੇ ਦੁਕਾਨਦਾਰ ਕੋਲ ਕੌਣ ਜਾਂਦਾ ਹੈ? ਗਰੀਬ ਆਦਮੀ ਜਾਂ ਆਧਾਰ ਕਰਕੇ ਜਿਹਨੇ ਰੋਜ਼ ਆਪਣਾ ਜਿਹੜਾ ਹੈਗਾ ਆਟਾ ਲੈ ਕੇ ਆਉਣਾ, ਦਾਲ ਲੈ ਕੇ ਆਉਣੀ ਹੈਗੀ ਆ। ਅੱਛਾ, ਉਹ ਉਧਾਰ ਹੈ ਜਿਹੜਾ, ਪੰਜਾਬ ਦੀ ਸਥਿਤੀ ਇੰਨੀ ਭੈੜੀ ਹੁੰਦੀ ਜਾ ਰਹੀ ਹੈਗੀ ਆ, ਆਉਣ ਵਾਲੇ ਟਾਈਮਾਂ ਦੇ ਵਿੱਚ ਉਹ ਉਧਾਰ ਮੁੜਨੇ ਨਹੀਂ। ਔਰ ਜਿਹੜਾ ਛੋਟਾ ਦੁਕਾਨਦਾਰ ਹੈ, ਕਿਸਾਨਾਂ ਨੇ ਤਾਂ ਧਰਨੇ ਵੀ ਲਾ ਲਏ ਸੀ, ਛੋਟੇ ਦੁਕਾਨਦਾਰ ਤੋਂ ਧਰਨਾ ਵੀ ਨਹੀਂ ਲੱਗਣਾ ਹੈਗਾ, ਕਿਉਂਕਿ ਜੇ ਧਰਨਾ ਲਾਉਣ ਜਾਊਗਾ ਤਾਂ ਪਿੱਛੇ ਤੋਂ ਜੇ 400 ਰੁਪਈਆ ਬਣਵਾਉਂਦਾ ਹੈਗਾ, ਉਹ 400 ਰੁਪਈਆ ਵੀ ਉੱਜੜ ਜਾਣਾ ਹੈਗਾ ਤੇ ਉਹ ਕਿਤੇ ਬੈਠ ਨਹੀਂ ਸਕੂਗਾ। ਉਹਦੇ ਕੋਲ ਖੁਦਕੁਸ਼ੀਆਂ ਤੋਂ ਬਿਨਾਂ ਕੋਈ ਰਾਹ ਨਹੀਂ ਹੋਊਗਾ।
ਆਖਰੀ ਸਵਾਲ ਕਰਨਾ ਚਾਹੂੰਗਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, 1 ਮਿੰਟ ਦੇ ਵਿੱਚ ਜਵਾਬ ਦੇ ਦਿਓ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕੁਰਬਾਨੀਆਂ ਵਾਲਾ ਫਲਸਫਾ ਚਲਾ ਰਿਹਾ ਜਾਂ ਬਾਦਲ ਪਰਿਵਾਰ, ਮਜੀਠੀਆ ਪਰਿਵਾਰ?
ਨਹੀਂ, ਇਹ ਤਾਂ ਐਵੇਂ ਦੇਖੋ ਤੁਸੀਂ, ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾ ਬਾਦਲ ਲੱਗਿਆ ਵਾ, ਨਾ ਮਜੀਠੀਆ ਲੱਗਿਆ ਵਾ। ਦੇਖੋ, ਜਿਹੜਾ ਕੋਈ ਹੈੱਡ ਹੋਇਆ ਕਰਦਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਮਾਨ ਤਾਂ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਪਰ ਅਸੀਂ ਲੋਕ ਆ ਸ਼੍ਰੋਮਣੀ ਅਕਾਲੀ ਦਲ ਮਾਨ ਕਹਿ ਦਿੰਦੇ। ਇਹ ਗੱਲਾਂ ਜਿਹੜੀਆਂ ਹੈਗੀਆਂ, ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਸੋਸ਼ਲ ਮੀਡੀਆ ਤੇ ਫੈਲਾਈਆਂ ਵੀਆਂ ਗੱਲਾਂ ਹੈਗੀਆਂ। ਉਹ ਸਾਡਾ ਪ੍ਰਧਾਨ ਹੈਗਾ, ਚੁਣਿਆ ਵਾ ਪ੍ਰਧਾਨ ਆ, ਸਾਡੀ ਬਕਾਇਦਾ ਜਿਹੜੀ ਹੈਗੀ ਆ ਉਹ ਹੁੰਦੀ ਹੈ, ਮੈਂਬਰਸ਼ਿਪ ਹੁੰਦੀ ਹੈ, ਮੈਂਬਰਸ਼ਿਪ ਦੇ ਮੁਤਾਬਕ ਜਿਹੜੇ ਡੈਲੀਗੇਟ ਬਣਦੇ ਆ, ਉਹ ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ ਹੈਗਾ। ਹੁਣ ਐਵੇਂ ਇਹਨਾਂ ਗੱਲਾਂ ਨੂੰ ਜਿਹੜਾ ਹੈਗਾ ਤੂਲ ਦੇਣਾ, ਇਹ ਤਾਂ ਵਿਰੋਧੀਆਂ ਦੀਆਂ ਉਹ ਹੈਗੀਆਂ ਸਾਰੀਆਂ।
ਠੀਕ ਹੈ, ਧਾਰਨੀ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you ਜੀ, thank you so much.
So Amardeep Singh Dharni, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਵਿਵਾਦਤ ਬਿਆਨਾਂ ਦੇ ਨਾਲ ਤੰਗ ਪਰੇਸ਼ਾਨ ਜ਼ਰੂਰ ਕੀਤਾ ਜਾ ਰਿਹਾ। ਉਹਨਾਂ ਦੇ ਆਗੂਆਂ ਦੇ ਉੱਤੇ ਜਿਹੜੇ ਇਲਜ਼ਾਮ ਲਾਏ ਜਾਂਦੇ ਨੇ, ਉਹ ਬਿਲਕੁਲ ਦਰੁਸਤ ਨਹੀਂ ਨੇ। ਉਹਨਾਂ ਦੇ ਪਿੱਛੇ ਸਿਆਸਤ ਹੈ ਤੇ ਸਿਆਸਤ ਤੋਂ ਪ੍ਰੇਰਿਤ ਹੀ ਉਹ ਬਿਆਨ ਨੇ। ਤੇ ਗੱਲ ਕੀਤੀ ਜਾਵੇ ਫਲਸਫੇ ਦੀ, ਤੇ ਉਹ ਕਹਿੰਦੇ ਨੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਫਲਸਫਾ ਹੈ ਉਹ ਅਟਲ ਹੈ। ਤੇ ਉਹਨਾਂ ਦੇ ਵੱਲੋਂ ਇੱਕ ਸਭ ਤੋਂ ਵੱਡਾ ਦਾਅਵਾ ਠੋਕ ਦਿੱਤਾ ਗਿਆ ਕਿ ਪਹਿਲਾਂ ਜਿਹੜੀਆਂ ਖੁਦਕੁਸ਼ੀਆਂ ਹੁੰਦੀਆਂ ਸਨ ਉਹ ਕਿਸਾਨ ਹੀ ਕਰਦੇ ਸਨ, ਪਰੰਤੂ ਹੁਣ ਵਾਰੀ ਦੁਕਾਨਦਾਰਾਂ ਦੀ ਹੈ। ਕਾਰਪੋਰੇਟ ਘਰਾਣੇ ਉਹ ਸਭ ਕੁਝ ਕਰਨ ਲਈ ਤਿਆਰ ਬੈਠੇ ਨੇ। ਜੋ ਕੁਝ ਪਹਿਲਾਂ ਕਿਸਾਨਾਂ ਦੇ ਨਾਲ ਹੋਇਆ, ਅੱਜ ਦੁਕਾਨਦਾਰਾਂ ਦੇ ਨਾਲ ਵੀ ਹੋਵੇਗਾ, ਬਸ ਸਮੇਂ ਦੀ ਉਡੀਕ ਹੈ।